ਜਿਹੜਾ ਖੇਡ ਸਮਝ ਕੇ ਨਹੀਂ ਨਾ ਜਿਉਂਦਾ, ਉਹ ਫਿਰ ਭਾਰ ਹੀ ਢੋਂਦਾ। ਖੇਡਣਾ ਤੇ ਜਿੱਤਣਾ ਇਹ ਪੰਜਾਬੀਆਂ ਦੀ ਆਦਤ ਹੈ। ਅੱਜ ਬੜਾ ਹੀ ਮਤਲਬ ਹੌਸਲਾ ਵਰਧਕ ਮੇਰਾ ਐਕਸਪੀਰੀਅੰਸ ਰਿਹਾ। ਅੱਜ ਉਨੱਤੀਵੇਂ All India J P Atrey Memorial Cricket Tournament ਦੇ ਫਾਈਨਲ ਦੇ ਮੌਕੇ ਤੇ ਮੈਂ ਇੱਥੇ ਪਹੁੰਚਿਆ ਔਰ ਜਿਹੜੇ ਜੇਤੂ ਖਿਡਾਰੀ ਹੈ, ਉਹਨਾਂ ਸਾਰਿਆਂ ਨੂੰ ਸਨਮਾਨਿਤ ਕੀਤਾ। ਔਰ ਮੈਂ ਸਮਝਦਾ ਵੀ ਇਸ ਤਰ੍ਹਾਂ ਦੇ ਜਿਹੜੇ ਉਪਕਰਮ ਹੈ, ਇਸ ਤਰ੍ਹਾਂ ਦੇ ਜਿਹੜੇ ਕੰਮ ਹੈ, ਉਹਨਾਂ ਨੂੰ ਸਾਰਿਆਂ ਨੂੰ, ਸੁਸਾਇਟੀ ਨੂੰ ਵੀ, ਸਰਕਾਰ ਨੂੰ ਵੀ ਉਤਸ਼ਾਹਿਤ ਕਰਨਾ ਚਾਹੀਦਾ। ਦੇਸ਼ ਦੇ ਵਿੱਚੋਂ ਸੋਲਾਂ ਟੀਮਾਂ ਨੇ ਇਸ ਟੂਰਨਾਮੈਂਟ ਦੇ ਵਿੱਚ ਭਾਗ ਲਿਆ ਔਰ ਮਤਲਬ ਬੜੇ ਵਧੀਆ ਮਾਹੌਲ ਦੇ ਨਾਲ ਉਨੱਤੀਵਾਂ ਬੜੀ ਮਤਲਬ ਸ਼ੁਰੂ ਤੋਂ ਚੱਲ ਰਿਹਾ, ਉਨੱਤੀ ਸਾਲਾਂ ਦੀ ਲੰਮੀ ਜਿਹੜੀ ਇਹਦੀ ਇਨਿੰਗ ਇਹ ਚੱਲ ਰਹੀ ਹੈ ਔਰ ਕੰਟੀਨਿਊਸਲੀ ਚੱਲ ਰਿਹਾ। ਸੋ ਇਸ ਤਰ੍ਹਾਂ ਦੇ ਟੂਰਨਾਮੈਂਟ ਹੋਣ ਨਾਲ ਪ੍ਰਤਿਭਾ ਦਾ ਵਿਕਾਸ ਹੁੰਦਾ। ਔਰ ਦੇਖੋ, ਅੱਜ ਸਾਨੂੰ ਸਪੋਰਟਸ ਦੀ ਲੋੜ ਬੜੀ ਹੈ। ਜਿਸ ਤਰ੍ਹਾਂ ਨਸ਼ਿਆਂ ਦਾ ਚੱਲਣ ਹੋ ਗਿਆ, ਡੀਮੋਰਲਾਈਜ਼ ਹੋ ਰਹੇ ਸਾਡੇ ਯੂਥ, ਜੇ ਆਪਾਂ ਵਧੀਆ ਤਰੀਕੇ ਦੇ ਨਾਲ ਵਧੀਆ ਟੂਰਨਾਮੈਂਟਸ ਕਰਾਵਾਂਗੇ, ਸਪੋਰਟਸ ਨੂੰ ਉਤਸ਼ਾਹਿਤ ਕਰਾਂਗੇ, ਤਾਂ ਸਾਡੀ ਸੁਸਾਇਟੀ, ਸਾਡੇ ਬੱਚੇ ਸਹੀ ਰਸਤੇ ਤੇ ਪੈਣਗੇ। ਔਰ ਖੇਡਾਂ ਦੇ ਨਾਲ ਤਾਂ ਬੜਾ ਵਧੀਆ ਮਤਲਬ ਟ੍ਰੇਨਿੰਗ ਮਿਲਦੀ ਹੈ ਨਾ ਬੱਚਿਆਂ ਨੂੰ, ਜਿੱਤਾਂ ਨੂੰ ਮਾਣਨ ਦੀ ਤੇ ਹਾਰਾਂ ਨੂੰ ਜਰਨ ਦੀ। ਸੋ ਅੱਜ ਮੈਨੂੰ ਬੜਾ ਬੜੀ ਖੁਸ਼ੀ ਹੋਈ ਔਰ ਵਿਵੇਕ ਅਤਰੇ ਜੀ, ਸ਼੍ਰੀ ਚੰਦਰ ਸ਼ੇਖਰ ਜੀ ਔਰ ਸਾਰੀ ਟੀਮ ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇ ਪਾਤਰ ਨੇ।
Cricket ਨਾਲ ਕਿਵੇਂ ਦਾ ਤੁਹਾਡਾ ਰਾਬਤਾ ਰਿਹਾ ਜੀ?
ਦੇਖੋ, Cricket ਦਾ ਤਾਂ ਹੁਣ ਜਿਹੜਾ ਵੀ ਹਿੰਦੁਸਤਾਨ 'ਚ ਜੰਮ ਪੈਂਦਾ, ਉਹਦਾ ਰਾਬਤਾ ਬਣ ਹੀ ਜਾਂਦਾ, ਇੱਕ ਤਰ੍ਹਾਂ ਦੀ ਇੰਟਰਨੈਸ਼ਨਲ ਗੇਮ ਹੈ। ਸੋ ਫਰੀਦਕੋਟ ਤੋਂ ਵੀ ਮੈਂ ਜੁੜਿਆ ਹੋਇਆ Cricket ਦੇ ਨਾਲ ਔਰ ਇੱਥੇ ਆ ਕੇ ਬੜੇ ਵਧੀਆ ਐਕਸਪੀਰੀਅੰਸ ਮੇਰੇ ਰਹੇ ਹੈ। ਔਰ Cricket ਇੱਕ ਐਸਾ ਵਹੀਕਲ ਬਣ ਗਿਆ ਜਿਹਦੇ ਨਾਲ ਤੁਸੀਂ ਸਾਰੀ ਸੁਸਾਇਟੀ ਨੂੰ ਇਕੱਠਿਆਂ ਕਰ ਸਕਦੇ ਹੋ। ਸੋ ਆਪਾਂ ਨੂੰ Cricket ਨੂੰ ਤਾਂ ਉਤਸ਼ਾਹਿਤ ਕਰਨਾ ਚਾਹੀਦਾ, ਦੂਸਰੀਆਂ ਗੇਮਸ ਨੂੰ ਵੀ ਕਰਨਾ ਚਾਹੀਦਾ। ਯਾਨੀ ਸਾਡੀਆਂ ਟ੍ਰੈਡੀਸ਼ਨਲ ਗੇਮਸ ਆ, ਕਬੱਡੀ ਹੋ ਗਈ, ਹਾਕੀ, ਹਾਕੀ ਦੇ ਵਿੱਚ ਸਾਡਾ ਬੜਾ ਵੱਡਾ ਨਾਂ ਰਿਹਾ, ਗੋਲਫ ਦੇ ਵਿੱਚ ਬੜੇ ਅੱਛੇ ਅੱਗੇ ਵਧ ਰਹੇ ਆ, ਰੋਇੰਗ ਰੋਇੰਗ ਦੇ ਵਿੱਚ ਆਪਣੇ ਬੱਚੇ ਬੜਾ ਅੱਛਾ ਕਰ ਰਹੇ ਆ। ਸੋ ਮੈਂ ਸਰਕਾਰ ਨੂੰ ਵੀ ਇਸ ਵਾਰ ਲਿਖ ਕੇ ਭੇਜਾਂਗਾ ਕਿ ਜਿਹੜੀਆਂ ਇੰਡੀਵਿਜੂਅਲ ਗੇਮਸ ਹੈ, ਜਿਹੜੀਆਂ ਰੋਇੰਗ ਹੋ ਗਈ, ਤੁਹਾਡੀ ਨਿਸ਼ਾਨੇਬਾਜ਼ੀ ਹੋ ਗਈ। ਅਸੀਂ ਕੱਲ੍ਹ ਫਰੀਦਕੋਟ ਦੇ ਵਿੱਚ ਇੱਕ ਜਿਹੜੀ ਸ਼ੂਟਿੰਗ ਰੇਂਜ ਵੀ ਸੈਟਅਪ ਕੀਤੀ ਆ ਔਰ ਉਹ ਬੜੇ ਰਿਕਾਰਡ ਟਾਈਮ ਦੇ ਵਿੱਚ ਬਿਲਕੁਲ ਘੱਟ ਖਰਚੇ ਨਾਲ। ਸੋ ਉਸ ਤਰ੍ਹਾਂ ਦੇ ਮਾਡਲ ਵੀ ਸਟੈਬਲਿਸ਼ ਕਰਦੇ। ਸੋ ਮੇਰਾ ਸਪੋਰਟਸ ਵੱਲ ਬੜਾ ਝੁਕਾਅ ਰਹਿੰਦਾ।
ਤੁਸੀਂ ਸਰਕਾਰ ਨੂੰ ਕਿਆ ਲਿਖ ਕੇ ਭੇਜੋਗੇ, ਜਿਹੜਾ ਅ, ਪਿਛਲੇ ਦਿਨੀ ਤੁਸੀਂ ਲਿਖਿਆ ਸੀਗਾ ਜਿਹੜਾ ਕਾਲੀਆਂ ਭੇਡਾਂ ਤੇ ਕਾਰਵਾਈ ਹੋਣੀ ਚਾਹੀਦੀ, ਉਹਦਾ ਤਾਂ ਕੋਈ ਰਿਸਪੌਂਸ ਆਇਆ ਜੀ ਚੀਫ
ਦੇ ਚੱਲ ਰਿਹਾ ਜੀ, ਸਾਰਾ ਕੁਛ ਚੱਲ ਰਿਹਾ, it's a continuous process ਜੀ।
ਤੁਹਾਨੂੰ ਲੱਗ ਰਿਹਾ ਕਿ ਜੇਕਰ ਗੇਮਸ ਜ਼ਿਆਦਾ ਵਧੇ ਤਾਂ ਕ੍ਰਾਈਮ ਘਟ ਸਕਦਾ, ਬੱਚੇ ਜਿਹੜੇ ਇੱਧਰ ਜ਼ਿਆਦਾ ਲੱਗ ਜਾਣ ਜਾਂ ਨਸ਼ੇ ਵੱਲ ਨਾ ਜਾਣ, ਕ੍ਰਾਈਮ ਵੱਲ ਨਾ ਜਾਣ, ਜਿਵੇਂ ਪੰਜਾਬ 'ਚ ਹਾਲਾਤ ਹੋ ਰਹੇ ਆ?
ਜਿਹੜੀ ਸਪੋਰਟਸ ਹੈ ਨਾ, ਇਹ ਸਪੋਰਟਸ ਤੁਹਾਨੂੰ ਜ਼ਿੰਦਗੀ ਦੀ ਟ੍ਰੇਨਿੰਗ ਦਿੰਦੀ ਹੈ ਔਰ ਇਹਦੇ ਨਾਲ ਇੱਕ ਸਕਾਰਾਤਮਕ ਟ੍ਰੇਨਿੰਗ ਮਿਲਦੀ ਹੈ ਖੇਡਾਂ ਦੇ ਨਾਲ। ਸੋ ਇਹਦੇ ਬਹੁਤ ਪੱਖੀ ਫਾਇਦੇ ਨੇ।
ਤੁਹਾਡਾ ਕੈਰੀਅਰ, ਐਜ਼ ਅ ਕੈਰੀਅਰ ਵੀ ਲੈ ਸਕਦੇ ਹੋ ਤੁਸੀਂ, ਐਜ਼ ਅ ਪਾਸ ਟਾਈਮ ਵੀ ਲੈ ਸਕਦੇ ਹੋ ਤੁਸੀਂ, ਬਿਮਾਰੀਆਂ ਤੋਂ ਵੀ ਬਚ ਸਕਦੇ ਹੋ, ਨਸ਼ਿਆਂ ਤੋਂ ਤਾਂ ਬਚਣਾ ਹੀ ਬਚਣਾ। ਸੋ ਆਪਾਂ ਨੂੰ ਹਰੇਕ ਨੂੰ ਹੀ ਸਪੋਰਟਸ ਦੇ ਵਿੱਚ, ਗੁਰੂ ਸਾਹਿਬ ਤਾਂ ਖੁਦ ਟੂਰਨਾਮੈਂਟ ਕਰਾਉਂਦੇ ਹੁੰਦੇ ਸੀ, ਛਿੰਝਾਂ ਕਰਾਉਂਦੇ ਹੁੰਦੇ ਸੀ, ਗੱਤਕਾ ਕਰਾਉਂਦੇ ਹੁੰਦੇ ਸੀ। ਸੋ ਇਹ ਉਹਦੇ ਪਿੱਛੇ ਸਪੋਰਟਸ ਨੂੰ ਉਤਸ਼ਾਹ ਦੇਣਾ ਹੀ ਉਹਨਾਂ ਦਾ ਇਹ ਆਸਾ ਸੀ, ਔਰ ਜੋ ਗੁਰੂ ਸਾਹਿਬ ਕਰਦੇ ਸੀ ਉਹ ਸਾਡੇ ਵਾਸਤੇ ਤਾਂ ਧਰਮ ਹੈ ਨਾ।
ਪੰਚਾਇਤੀ ਚੋਣਾਂ ਬਾਰੇ ਕੀ ਕਹੋਗੇ ਜੀ, ਪੰਚਾਇਤੀ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ?
ਦੇਖੋ, ਇਹ ਜਿਹੜੀ ਪੋਲੀਟੀਕਲ ਗੱਲਾਂ ਉਹ ਸਪੀਕਰ ਦੀ ਜਿਹੜੇ ਉਹਦੇ ਤੋਂ ਬਾਹਰ ਨੇ ਜੀ।
See the old final.
Very good final, आज बहुत ही मज़ा आया। अ, पंजाब कोल्ट्स ने जीता और पीसीए स्टेडियम कितना सुंदर लग रहा है और भरा हमारा पवेलियन है और लोग आए हैं and this is twenty ninth as you said, तो हमें बहुत एक सेंस ऑफ हैप्पीनेस फील हो रही है कि कितना बड़ा टूर्नामेंट हो गया है और अपने आप ही कितने volunteers, members of the organizing committee वो अ, लगे रहते हैं। और टू बी वेरी ट्रूथफुल, मेरे फादर की मेमोरी में और इतने साल से हम कर रहे हैं, लेकिन अब मुझे लगता ही नहीं कि हमें कुछ एफर्ट करना पड़ा, अपने आप हो जाता है।
Hmm.
And Punjab has won, so congratulations to Punjab Colts.
So तो आप फ्यूचर में कैसे देखते हैं जेपी अत्रे को? Because जिस तरीके से ट्वेंटी नाइन्थ एडिशन हुआ है एंड हर साल जो क्रेज है वो बढ़ता जा रहा है, टीम्स की पार्टिसिपेशन जो है वो बढ़ती जा रही है, तो किस तरीके से देखते हैं आप कमिंग एडिशन को कितने?
बढ़ती जा रही है बिल्कुल। मुझे लगता है जो टीमें नहीं आई हैं अभी तक, हम उनको भी इनवाइट करना चाहते हैं, जैसे केरला, असम, ऐसी ऐसी स्टेट्स जो बिल्कुल रेयर हैं क्रिकेट में भी और अपकमिंग है, अगर उनके प्लेयर्स भी हमारे पास नॉर्थ इंडिया में आएंगे तो it will be great.
हम्म। हम्म।
और अ, जो यंग अपकमिंग प्लेयर्स हैं वो तो हमारे पास आते ही हैं, लेकिन जो प्लेयर्स अपनी पोजीशन इंडियन टीम में खो चुके हैं वो भी आते हैं।
हम्म। हम्म। राइट।
तो अभी जैसे कुछ आईपीएल प्लेयर्स ललित यादव, महिपाल लोमरोर, ये बहुत अच्छे प्लेयर हैं।
हम्म।
अभी ये ब्रेक थ्रू करना चाहते हैं दोबारा इंडियन टीम में, but they are not able to. तो यहाँ पे अच्छा परफॉर्म करके मैन ऑफ the series वगैरह लेके now they might come back to the Indian team.